ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਜੀ ਖੇਤੀ ਕਰਨ ਵਾਸਤੇ ਸਭ ਤੋਂ ਸਸਤਾ ਟਰੈਕਟਰ ਆਪਾਂ ਨੂੰ ਕਿਹੜਾ ਪੈਂਦਾ, ਸੋ ਜਿਹਦਾ ਰੇਟ ਵੀ ਘੱਟ ਹੋਵੇ ਅਤੇ ਤੇਲ ਦੀ ਖਪਤ ਵੀ ਘੱਟ ਹੋਵੇ ਅਤੇ ਕੰਮ ਵੀ ਜਿਹੜਾ ਵਾ ਪੂਰਾ ਕਰੇ, ਵੱਡੇ ਟਰੈਕਟਰਾਂ, ਰੋਟਾਵੀਟਰ, ਸੁਪਰ ਸੀਡਰ ਸਾਰਾ ਕੁਝ ਚਲਾਵੇ। ਸੋ ਉਹ ਟਰੈਕਟਰ ਆਪਾਂ ਤੁਹਾਨੂੰ ਅੱਜ ਦੱਸਾਂਗੇ ਜਿਹਦੇ ਨਾਲ ਆਪਾਂ ਕਰਜ਼ੇ ਤੋਂ ਵੀ ਬਚ ਸਕਦੇ ਹਾਂ, ਕਿਉਂਕਿ ਹੁਣ ਜੇ ਆਪਾਂ ਟਰੈਕਟਰ ਵੱਡਾ ਲੈਣ ਜਾਈਏ ਤਾਂ ਨੌ ਲੱਖ ਤੋਂ ਘੱਟ ਟਰੈਕਟਰ ਨਹੀਂ ਆਉਂਦਾ ਜਿਹਦੇ ਨਾਲ ਆਪਾਂ ਵੱਡੇ ਸੰਦ ਜਿਹੜੇ ਹੁਣ ਮਾਰਕੀਟ 'ਚ ਆਉਣ ਡੇ ਉਹ ਚਲਾਉਣੇ ਹੋਣ। ਅਤੇ ਤੁਹਾਨੂੰ ਆਪਾਂ ਇਹੋ ਜਿਹਾ ਟਰੈਕਟਰ ਦੱਸਾਂਗੇ ਜਿਹਦਾ ਤੇਲ ਦਾ ਖਰਚਾ ਵੀ ਸਾਰੇ ਟਰੈਕਟਰ ਨਾਲੋਂ ਘੱਟ ਆ ਅਤੇ ਜਿਹੜਾ ਕੰਮ ਵੀ ਉਹ ਸਾਰੇ ਕਰਦਾ, ਜਿਹੜਾ ਮਰਜ਼ੀ ਉਹਦੇ ਸੰਦ ਮਗਰ ਪਾ ਦਿਓ, ਕੋਈ ਪਰਵਾਹ ਨਹੀਂ ਕਰਦਾ। ਸੋ ਉਹ ਟਰੈਕਟਰ ਹੈਗਾ ਜੀ ਉਣਾਹਠ ਗਿਆਰਾਂ, ਅਤੇ ਇਹਦੇ ਬਾਰੇ ਆਪਾਂ ਨੂੰ ਪਤਾ ਹੀ ਆ ਸਾਰਿਆਂ ਨੂੰ, ਪਰ ਇਹ 'ਚ ਖੂਬੀਆਂ ਤੁਹਾਨੂੰ ਨਹੀਂ ਪਤਾ ਜਿਹੜੀਆਂ ਆਪਾਂ ਤੁਹਾਨੂੰ ਦੱਸਣੀਆਂ ਨੇ। ਉਹ ਜਿਹੜੇ ਹੁਣ ਟਰੈਕਟਰਾਂ ਦੇ ਵਿੱਚ ਜਿਹੜੇ ਫੰਕਸ਼ਨ ਆਉਣ ਡੇ ਆ, ਉਹ ਇਹਦੇ ਵਿੱਚ ਪਹਿਲਾਂ ਹੀ ਜਿਹੜੇ ਆ ਚੁੱਕੇ ਆ। ਜਿਹੜੀ ਇਹਦੀ ਪੀ ਟੀ ਓ ਆ, ਉਹ ਵੀ ਗੇਅਰਾਂ 'ਚ ਹੋ ਜਾਂਦੀ ਆ, ਅਤੇ ਜਿਹੜਾ ਇਹਦਾ ਗੇਅਰ ਆ, ਛੇ ਗੇਅਰ ਆ ਇਹਦੇ, ਅਤੇ ਸਭ ਤੋਂ ਸਲੋਅ ਗੇਅਰ ਵੀ ਜਿਹੜਾ ਹੁਣ ਅੱਜ ਕੱਲ੍ਹ ਆਉਂਦਾ ਵਾ ਆਪਣੇ ਟਰੈਕਟਰਾਂ ਦੇ ਵਿੱਚ, ਥ੍ਰੀ ਸਪੀਡ ਟਰੈਕਟਰ ਆਉਂਦੇ ਆ, ਸੋ ਉਹ ਇਹਦੇ ਵਿੱਚ ਪਹਿਲਾਂ ਹੀ ਗੇਅਰ ਦਿੱਤਾ ਹੋਇਆ, ਜਿੰਨਾ ਮਰਜ਼ੀ ਉਹਨੂੰ ਸਲੋਅ ਕਰ ਸਕਦੇ ਹਾਂ ਆਪਾਂ। ਅਤੇ ਦੂਜਾ ਇਹਦੇ ਮਗਰ ਤੁਸੀਂ ਜਿਹੜਾ ਮਰਜ਼ੀ ਸੰਦ ਪਾ ਦਿਓ, ਕੋਈ ਪਰਵਾਹ ਨਹੀਂ। ਉਣਾਹਠ ਹਾਊਸ ਪਾਵਰ ਟਰੈਕਟਰ ਆ, ਅਤੇ ਇਹਨੂੰ ਹੁਣ ਅਸੀਂ ਚੇਂਜ ਕਰਕੇ ਥੋੜ੍ਹੀ ਇਹਦੀ ਪਾਵਰ ਹੋਰ ਵਧਾਈ ਆ। ਸੋ ਆਹ ਹੈੱਡ ਜਿਹੜਾ ਇਹਦਾ ਚੇਂਜ ਆ, ਸੋਨਾਲੀਕਾ ਸੱਠ ਦਾ ਹੈੱਡ ਆ, ਅਤੇ ਆਹ ਜਿਹੜਾ ਪੰਪ ਵੀ ਚੇਂਜ ਆ। ਪਹਿਲਾਂ ਸਲੈਂਸਰ ਇੱਧਰਲੇ ਬੰਨੇ ਹੁੰਦਾ ਟਰੈਕਟਰ ਦਾ, ਹੁਣ ਜਿਹੜਾ ਵਾ ਉਹ ਸੱਜੇ ਪਾਸੇ ਆ, ਪਹਿਲਾਂ ਖੱਬੇ ਬੰਨੇ ਹੁੰਦਾ। ਅਤੇ ਇਹਨੂੰ ਅਸੀਂ ਦੱਬ ਕੇ ਵਾਹੀਦਾ, ਤਿੰਨ ਫਸਲਾਂ ਬੀਜੀ ਦੀਆਂ ਵਾ, ਕਣਕ, ਝੋਨਾ ਅਤੇ ਮਟਰ। ਮਟਰਾਂ ਦੀ ਫੁੱਲ ਪੈਲੀ ਜਿਹੜੀ ਬਰੀਕ ਕਰਨੀ ਪੈਂਦੀ ਹੈ ਰੋਟਾਵੇਟਰ ਮਾਰ ਕੇ, ਡੂੰਘੀਆਂ ਹੱਲਾਂ ਵਾਹ ਵਾਹ ਕੇ, ਅਤੇ ਕੋਈ ਪਰਵਾਹ ਨਹੀਂ ਇਹਨੂੰ, ਜਿਹੜਾ ਮਰਜ਼ੀ ਸੰਦ ਮਗਰ ਪਾਓ। ਉਹਦੇ ਤੇਲ ਜਿਹੜੇ ਆ, ਤੇਲ ਦਾ ਖਰਚਾ ਇਹਦਾ ਸਾਰੇ ਟਰੈਕਟਰ ਨਾਲੋਂ ਘੱਟ ਆ। ਅਤੇ ਸਭ ਤੋਂ ਵੱਡੀ ਇਹਦੇ ਵਿੱਚ ਖੂਬੀ ਇਹ ਆ ਵੀ ਥੱਲੜਲੇ ਬੰਨੇ ਇਹਦਾ ਜਿਹੜਾ ਇੰਜਣ ਇਸ ਕਰਕੇ ਨਹੀਂ ਛੇਤੀ ਖਰਾਬ ਹੁੰਦਾ, ਕਿਉਂਕਿ ਇਹਦੇ ਵਿੱਚ ਤੇਲ ਜਿਹੜਾ ਵਾ ਚੌਦਾਂ ਲੀਟਰ ਤੇਲ ਜਿਹੜਾ ਉਹ ਸਾਰਾ ਸਰਵਿਸ ਕਰਾ ਪੂਰੀ ਏਅਰ ਕਲੀਨਰ ਦਾ ਪਾ ਕੇ ਚੌਦਾਂ ਲੀਟਰ ਤੇਲ ਇਹਦੇ ਵਿੱਚ ਪੈਂਦਾ ਜੇ, ਅਤੇ ਕੁਛ ਪੰਪ ਦੇ ਵਿੱਚ ਪਾਉਣਾ ਪੈਂਦਾ। ਅਤੇ ਇਹ ਟਰੈਕਟਰ ਜਿਹੜਾ ਵਾ ਤੁਹਾਨੂੰ ਮਾਰਕੀਟ ਦੇ ਵਿੱਚ ਚੰਗਾ ਭਲਾ ਟਰੈਕਟਰ ਵਧੀਆ ਜਿਹੜਾ ਚੱਲਦੀ ਹਾਲਤ ਦੇ ਵਿੱਚ, ਇਹ ਤੁਹਾਨੂੰ ਦੋ ਲੱਖ ਦੇ ਅੰਦਰ ਅੰਦਰ ਵਧੀਆ ਟਰੈਕਟਰ ਚੱਲਦੀ ਹਾਲਤ 'ਚ ਮਿਲ ਜੂਗਾ, ਅਤੇ ਦੋ ਲੱਖ ਦੇ ਅੰਦਰ ਅੰਦਰ ਹੀ ਮਿਲ ਜੂਗਾ, ਪੌਣੇ ਦੋ ਦੇ ਵਿੱਚ ਵਿੱਚ ਮਿਲ ਸਕਦਾ ਵਾ। ਜੇ ਲਿਆ ਕੇ ਉੱਤੇ ਥੋੜ੍ਹੇ ਬਹੁਤ ਪੈਸੇ ਵੀ ਲਾਉਣੇ ਪੈਣ ਤਾਂ ਬਹੁਤ ਜ਼ਿਆਦਾ ਸਾਰੇ ਟਰੈਕਟਰਾਂ ਨੂੰ ਰਿਪੇਅਰ ਇਹਦੀ ਸਸਤੀ ਆ, ਅਤੇ ਆਣ ਕੇ ਆਪਣਾ ਵਧੀਆ ਕੰਮ ਜਿਹੜਾ ਉਹ ਚਲਾ ਸਕਦਾ। ਸੋ ਕਰਜ਼ੇ ਤੋਂ ਬਚੋ। ਸੋ ਧੰਨਵਾਦ ਜੀ।